ਅਕਾਲ ਤਖਤ ਤੇ ਸੰਤਾਂ ਇੱਕ ਦਿਨ ਕਰੇ ਸੂਰਮੇ ਇਕੱਠੇ, ਇਕੱਠੇ ਕੀਤੇ ਉਹ ਯੋਧੇ ਜੋ ਕਰਨ ਮੌਤ ਨੂੰ ਠੱਠੇ।
ਚੰਦ ਦਿਨਾਂ ਵਿੱਚ ਚੜ ਕੇ ਆਜੂ ਇੱਥੇ ਸੈਨਾ ਭਾਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਓ ਪੂਰੀ ਕਰੋ ਮੋਰਚਾ ਬੰਦੀ, ਸੋਧ ਲਵੋ ਅਰਦਾਸੇ, ਰਾਣੀ ਇੰਦਰਾ ਝਾੜੂ ਫੌਜਾਂ ਸਮਾਂ ਇਸ ਤਰ੍ਹਾਂ ਪਾਸੇ।
ਕਲਗੀਧਰ ਦੇ ਪੁੱਤਰੋ ਨਿਭ ਜਾਏ ਸਿਰਾਂ ਨਾਲ ਸਰਦਾਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਹੈਲੀਕਾਪਟਰ ਟੈਂਕ ਤੇ ਤੋਪਾਂ ਝਾੜੂ ਇੰਦਰਾ ਰਾਣੀ, ਯੁੱਧ ਹੋਏਗਾ ਹੋ ਜਾਵੇਗੀ ਲਹੂ ਮਿੱਝ ਦੀ ਕਹਾਣੀ।
ਉਹ ਨੌਵੇਂ ਗੁਰ ਦੀ ਫੁੱਲ ਕੁਰਬਾਨੀ ਬੀਬੀ ਗਈ ਹੰਕਾਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਮਰਦ ਦਲੇਰੋ ਤੁਖਮ ਉਡਾ ਦਿਓ, ਆਉਣ ਜੋ ਵੈਰੀ ਚੜ ਕੇ, ਪੈਰਾਸ਼ੂਟ ਨਾ ਜਾਣ ਜੇ ਆਉਂਦੇ, ਫੈਰ ਕਰੋ ਖੜ ਖੜ ਕੇ।
ਓਏ ਜਿਵੇਂ ਮਹਿਤਾਬ ਸਿੰਘ ਨੇ ਤੇਗ ਮਸੇ ਦੇ ਮਾਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਦੇਸ਼ ਆਜ਼ਾਦੀ ਖਾਤਰ ਸਾਡੇ ਵੱਡਿਆਂ ਸਨ ਸਿਰ ਵਾਰੇ, ਬੱਬਰੇ ਅਕਾਲੀ ਭਗਤ ਸਰਾਭੇ ਗਦਰੀ ਮਨੋਂ ਵਸਾਰੇ।
ਸੰਨ ਸੰਤਾਲੀ ਵਾਲੀ ਸਾਨੂੰ ਮਹਿੰਗੀ ਪੈ ਗਈ ਯਾਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਸ੍ਰੀ ਅਕਾਲ ਤਖਤ ਦੀ ਆਪਾਂ, ਸ੍ਰੀ ਅਕਾਲ ਤਖਤ ਦੀ ਆਪਾਂ ਜਰਦੇ ਕਦੇ ਨੀ ਹਾਨੀ, ਭੁੰਨ ਦਿਓ ਵੈਰੀ ਵਾਂਗ ਦਾਣਿਆ, ਯਾਦ ਕਰਾ ਦਿਓ ਨਾਨੀ।
ਉਹ ਟੈਂਕਾਂ ਮੂਹਰੇ ਬੰਬ ਬੰਨ ਕੇ ਪੈ ਜਾਓ ਵਾਰੋ ਵਾਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਓ ਤੁਹਾਡੀ ਗਨ ਦਾ ਇੱਕ ਵੀ ਸਿੰਘੋ ਫੈਰ ਜਾਵੇ ਨਾ ਖਾਲੀ, ਮੋਰਚਿਆਂ ਚੋਂ ਅੱਗ ਵਰਾ ਦਿਓ, ਕਰ ਦਿਓ ਮਰਦਾਂ ਵਾਲੀ।
ਰਾਜ ਕਰੇਗਾ ਖਾਲਸਾ ਆਖੋ ਸਭ ਯੋਧੇ ਬਲਕਾਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਮਰਦਾਂ ਵਾਂਗਰ ਮਰਦੇ ਜਿਹੜੇ ਜਗ ਸਤਕਾਰੇ ਜਾਂਦੇ, ਮਰਦ ਕਦੇ ਮੰਨਦੇ ਨੀ ਈਨਾ, ਸ਼ੇਰ ਘਾਸ ਨਹੀਂ ਖਾਂਦੇ।
ਉਹ ਨੀ ਬਚਿਆ ਜਿਸਨੇ ਅੱਜ ਤੱਕ ਸਾਡੀ ਅਣਖ ਵੰਗਾਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਜਾਂ ਮਰਨਾ ਜਾਂ ਆਪਾ ਲਾਉਣਾ, ਜਾਂ ਮਰਨਾ ਜਾਂ ਆਪਾ ਲਾਉਣਾ, ਮਤਾ ਅਨੰਦਪੁਰ ਲੈਣਾ, ਟੈਂਕਾਂ ਤੋਪਾਂ ਕੋਲੋਂ ਸਾਡਾ ਅਣਖ ਕਿਲਾ ਨਹੀਂ ਢਹਿਣਾ।
ਜ਼ਿੰਦਗੀ ਨਾਲੋਂ ਸੂਰਮਿਆਂ ਨੂੰ ਹੁੰਦੀ ਅਣਖ ਪਿਆਰੀ, ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।
ਉਹ ਜ਼ਿੰਦਗੀ ਨਾਲੋਂ ਸੂਰਮਿਆਂ ਨੂੰ ਭਿੰਡਰਾਂ ਵਾਲੇ ਬੱਬਰ ਸ਼ੇਰ ਨੇ ਗਰਜ ਉੱਚੀ ਜਦ ਮਾਰੀ, ਯਾਰ ਸੁਲੱਖਣ ਸਿੰਘਾ ਡਟ ਗਏ ਜੋਧੇ ਅੰਮ੍ਰਿਤ ਧਾਰੀ।
ਸੰਧੂ ਤੇ ਹਰਦੀਪ ਲੈਣਗੇ ਸਿਰ ਦੇ ਕੇ ਸਰਦਾਰੀ,
ਭਿੰਡਰਾਂ ਵਾਲੇ ਸੰਤ ਆਖਿਆ ਜੰਗ ਦੀ ਕਰੋ ਤਿਆਰੀ।